ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ B S motor garage Barnala city ਵੱਲੋਂ। ਅੱਜ ਦੀ ਆਪਾਂ ਕੁਝ ਕੁ ਪੁਆਇੰਟਾਂ ਤੇ ਗੱਲ ਕਰਨੀ ਹੈ। ਗੱਲਬਾਤ ਦੀ ਆਪਾਂ ਸਟਾਰਟਿੰਗ ਕਰਦੇ ਆਂ ਵੀ ਸਿਆਣੇ ਜੋ ਕੁਝ ਕਹਿੰਦੇ ਆ ਨਾ, ਕਈ ਕਹਾਵਤਾਂ ਹੁੰਦੀਆਂ ਨੇਗੀਆਂ, ਜੋ ਉਹ ਕਹਿੰਦੇ ਨੇ, ਜੋ ਉਹਨਾਂ ਨੇ ਕਿਹਾ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਤੋੜ ਤੇ ਨਿਚੋੜ ਹੁੰਦਾ, ਉਹ ਐਵੇਂ ਨਹੀਂ ਬਣ ਗਈਆਂ ਹੁੰਦੀਆਂ। ਜਿੱਦਾਂ ਉਹ ਕਹਿੰਦੇ ਨੇ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਬਾਰ-ਬਾਰ, ਇਹ ਵੀ ਇੱਕ ਕਹਾਵਤ ਬਣੀ ਹੋਈ ਆ। ਇਹਦੇ ਵਿੱਚ ਵੀ ਕੋਈ ਤੋੜ ਨਿਚੋੜ ਹੈ ਤੇ ਤਾਂ ਹੀ ਇਹ ਬਣੀ ਆ। ਇਹਦੇ ਰਿਲੇਟਡ ਹੀ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਮੇਰੇ ਕੋਲੇ ਕੰਮ ਤੇ ਗੱਡੀ ਪਹੁੰਚੀ ਕੀਆ ਸੈਲਟੋਸ। ਕੀਆ ਸੈਲਟੋਸ ਮੇਰੇ ਕੋਲੇ ਕੰਮ ਤੇ ਪਹੁੰਚੀ ਤੇ ਉਸ ਤੋਂ ਪਹਿਲਾਂ ਗੱਡੀ ਬਿਲਕੁਲ ਨਵੀਂ ਆ। ਉਸ ਤੋਂ ਪਹਿਲਾਂ ਉਸ ਗੱਡੀ ਦਾ ਕੰਮ ਉਹਨਾਂ ਨੇ ਕਰਵਾਇਆ ਤੇ ਉਹਦੀਆਂ ਤਿੰਨ ਵਿੰਡੋਆਂ ਪੇਂਟ ਕਰਵਾਈਆਂ, ਦੋ ਵਿੰਡੋਆਂ ਰਾਈਟ ਸਾਈਡ ਤੇ ਇੱਕ ਵਿੰਡੋ ਲੈਫਟ ਸਾਈਡ ਦੀ ਬੈਕ। ਤੇ ਉਹ ਹੁਣ ਕੰਮ ਕਰਨ ਵਾਲਾ ਜਾਣੇ ਜਾਂ ਕਰਾਉਣ ਵਾਲੇ ਮਤਲਬ ਜਾਣਨ, ਆਪਾਂ ਨੂੰ ਕੀ ਪਤਾ ਵੀ ਕਿੰਨੇ ਪੈਸਿਆਂ 'ਚ ਉਹਨਾਂ ਨੇ ਕੰਮ ਕਰਵਾਇਆ। ਮੂਹਰਲਾ ਬੰਦਾ ਵੀ ਜੇ ਉਹਨੂੰ ਮੁੱਲ ਆ ਜਿਹੜਾ ਉਹਦਾ ਕੰਮ ਦਾ, ਕੰਮ ਦੀ ਉਹਨੂੰ ਪੇਮੈਂਟ ਪੂਰੀ ਨਹੀਂ ਮਿਲ ਰਹੀ ਤੇ ਉਹਨੇ ਤਾਂ ਮਟੀਰੀਅਲ ਉਦਾਂ ਦਾ ਹੀ ਯੂਜ਼ ਕਰਨਾ ਵਾ ਜਿਹਦੇ ਵਿੱਚੋਂ ਉਹਨੂੰ ਦੋ ਪੈਸੇ ਬਚਣ। ਤੇ ਹੁਣ ਪਤਾ ਨਹੀਂ ਕੰਮ ਕਰਵਾਉਣ ਵਾਲਿਆਂ ਦੀ ਇਹਦੇ ਵਿੱਚ ਘਾਟ ਆ ਤੇ ਪਤਾ ਨਹੀਂ ਕੰਮ ਕਰਨ ਵਾਲਿਆਂ ਦੀ ਕੋਈ ਕਮੀ ਹੈ। ਤੇ ਉਹਨਾਂ ਨੇ ਤਿੰਨੇ ਵਿੰਡੋਆਂ ਪੇਂਟ ਕੀਤੀਆਂ, ਕੁਝ ਟਾਈਮ ਬਾਅਦ ਹੀ ਤਿੰਨੇ ਵਿੰਡੋਆਂ ਗੱਡੀ ਦੀਆਂ ਸਾਰੀ ਗੱਡੀ ਦੇ ਕਲਰ ਤੋਂ ਅਲੱਗ ਬਿਲਕੁਲ ਯੈਲੋਨੈਸ ਪੀਲੀਆਂ ਨਜ਼ਰ ਆਉਣ ਲੱਗੀਆਂ। ਚਲੋ ਕਸਟਮਰ ਨੇ ਕਿਸੇ ਦੇ ਥਰੂ ਆਪਣੇ ਤੱਕ ਪਹੁੰਚ ਕੀਤੀ। ਆਪਾਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੀਆਂ ਗੱਡੀਆਂ ਨੇਗੀਆਂ ਬਿਲਕੁਲ ਨਵੀਆਂ ਨੇ ਮਾਰਕੀਟ ਦੇ ਵਿੱਚ, ਵੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਹਿ ਕੇ ਆਪਾਂ ਗੱਡੀ ਫੜੀ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਸਿੰਗਲ ਪੀਸ ਹੀ ਪੇਂਟ ਕਰੀਏ, ਨਾਲ ਦੇ ਪੀਸ ਤੇ ਅਸੀਂ ਇਹਦੇ ਤੇ ਫੇਡ ਆਊਟ ਸਪਰੇਅ ਨਹੀਂ ਮਾਰਾਂਗੇ। ਅਦਰਵਾਈਜ਼ ਕਿਸੇ ਸਟੇਜ ਤੇ ਜਾ ਕੇ ਕੋਈ ਕੰਮ ਅੜ ਗਿਆ ਤਾਂ ਸਾਨੂੰ ਓਵਰ ਸਪਰੇਅ ਨਾਲ ਦੇ ਪੀਸ ਤੇ ਮਾਰਨਾ ਪਊਗਾ, ਪਰ ਸਾਡੀ ਜ਼ਿੰਮੇਵਾਰੀ ਹੈ ਇਹ ਸਾਡੀ ਵੀ ਉਹ ਸ਼ੋਅ ਨਹੀਂ ਹੋਊਗਾ ਵੱਜਿਆ ਹੋਇਆ, ਬਿਲਕੁਲ ਵੀ ਉਹ ਸ਼ੋਅ ਨਹੀਂ ਹੋਊਗਾ ਵੀ ਅਸੀਂ ਨਾਲ ਦੇ ਪੀਸ ਦੇ ਉੱਪਰ ਵੀ ਪੇਂਟ ਆ ਜਿਹੜਾ ਉਹ ਮਾਰਿਆ। ਚਲੋ ਉਹਨਾਂ ਨੇ ਆਪਣੇ ਕੋਲੇ ਗੱਡੀ ਲਾਤੀ, ਆਪਾਂ ਪੂਰੀ ਥਿਊਰੀ ਦੇ ਨਾਲ ਤਨੋਂ ਮਨੋਂ ਵਧੀਆ ਤਰੀਕੇ ਦੇ ਨਾਲ ਸਾਰੇ ਕੰਮ ਦੀ ਸਟਾਰਟਿੰਗ ਕਰਕੇ ਤੇ ਜਦੋਂ ਕਲਰ ਮੈਚ ਸਾਰਾ ਕੁਝ ਹੋ ਗਿਆ ਤੇ ਮੈਨੂੰ ਤਸੱਲੀ ਹੋ ਗਈ ਵੀ ਸਿੰਗਲ ਪੀਸ ਹੀ ਕਰਾਂਗੇ ਆਪਾਂ। ਕਿਉਂ ਪਤਾ ਲੱਗ ਜਾਂਦਾ ਬੰਦੇ ਨੂੰ, ਮੈਨੂੰ ਪਤਾ ਲੱਗ ਗਿਆ ਵੀ ਕਲਰ ਬਹੁਤ ਸੋਹਣਾ ਮੈਚ ਹੋ ਗਿਆ ਤੇ ਆਪਾਂ ਸਿੰਗਲ ਪੀਸ ਹੀ ਕਰਾਂਗੇ। ਉਹਦੇ ਨਾਲ ਥੋੜ੍ਹਾ ਜਿਹਾ ਐਕਸਟਰਾ ਕੰਮ ਸੀ ਉਹਦਾ, ਮੂਹਰਲਾ ਬੋਨਟ ਥੋੜ੍ਹਾ ਜਿਹਾ ਤੇ ਬੈਕ ਡਿੱਗੀ ਦੀ ਥੋੜ੍ਹੀ ਜਿਹੀ ਟੱਚਿੰਗ ਸੀ ਨਾਲ।
ਚਲੋ ਉਹ ਸਾਰਾ ਅਸੀਂ ਕੰਮ ਕੀਤਾ ਤੇ ਗੱਡੀ ਦੀ ਜਿਹੜੀ ਕੰਡੀਸ਼ਨ ਆ ਬਹੁਤ ਸੋਹਣੀ ਬਣੀ। ਉਹ ਆਪਾਂ ਨਾਲ ਵੀਡੀਓ ਚਲਾਵਾਂਗੇ, ਤੁਹਾਨੂੰ A to Z ਉਹਦਾ ਕੰਮ ਦਿਖਾਵਾਂਗੇ ਗੱਡੀ ਦਾ, ਤੇ ਬਹੁਤ ਹੀ ਸੋਹਣਾ ਕੰਮ ਹੋਇਆ। ਰਬਿੰਗ ਕੰਪਾਊਂਡ ਕਰਨ ਤੋਂ ਬਾਅਦ ਲਾਸਟ ਪੜਾਅ ਤੇ ਜਾ ਕੇ ਜਿੱਥੇ ਗੱਡੀ ਤਿਆਰ ਹੋਈ ਆ, ਤੇ ਬਹੁਤ ਹੀ ਸੋਹਣੀ ਜਿਹੜੀ ਹੈਗੀ ਆ ਗੱਡੀ ਉਹ ਤਿਆਰ ਹੋਈ ਆ, ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗੀ। ਤੇ ਨਾਲੇ ਆਪਾਂ ਮੈਂ ਤੁਹਾਨੂੰ ਦੱਸ ਦੇਵਾਂ ਵੀ ਆਪਾਂ ਜਿਹੜੀਆਂ ਵੀ ਮੈਟੈਲਿਕ ਸ਼ੇਡ ਦੀਆਂ ਗੱਡੀਆਂ ਨੇ ਉਹਨਾਂ ਦੇ ਉੱਪਰ ਤਿੰਨ ਲੇਅਰ ਲੈਮੀਨੇਸ਼ਨ ਅਪਲਾਈ ਕਰਦੇ ਹਾਂ। ਲੈਮੀਨੇਸ਼ਨ ਤਿੰਨ ਲੇਅਰ ਅਪਲਾਈ ਕਰਦੇ ਹਾਂ, ਦੋ ਲੇਅਰ ਨਹੀਂ ਕਰਦੇ। ਆਮ ਮਾਰਕੀਟ ਦੇ ਵਿੱਚ ਦੋ ਲੇਅਰ ਅਪਲਾਈ ਕਰਦੇ ਨੇ, ਕਈ ਤਾਂ ਦੋ ਲੇਅਰ ਤੋਂ ਵੀ ਮੁਨਕਰ ਹੋ ਜਾਂਦੇ ਆ, ਡੇਢ ਕੀ ਲਾਉਂਦੇ ਨੇਗੇ ਵੀ ਬਸ ਲੰਘਾ ਦੇ ਜਾਣ ਦੇ। ਪਰ ਨਹੀਂ, ਅਸੀਂ ਤਿੰਨ ਲੇਅਰ ਅਪਲਾਈ ਕਰਦੇ ਹਾਂ। ਤਿੰਨ ਲੇਅਰ ਦੇ ਵਿੱਚ ਜਦੋਂ ਰਬਿੰਗ ਵਗੈਰਾ ਕਰਦੇ ਹਾਂ, ਮੰਨ ਕੇ ਚੱਲੋ ਇੱਕ ਲੇਅਰ ਆਊਟ ਹੋ ਵੀ ਗਈ, ਪੇਪਰ ਲੱਗਦਾ ਗਾ, ਇੱਕ ਲੇਅਰ ਆਊਟ ਹੋ ਗਈ ਤੇ ਉਸ ਤੋਂ ਬਾਅਦ ਦੋ ਲੇਅਰਾਂ ਬਾਕੀ ਉਹਦੇ ਵਿੱਚ ਵਾਪਸ ਬਚਦੀਆਂ। ਜਿਹੜੀਆਂ ਦੋ ਲੇਅਰਾਂ ਬਾਕੀ ਵਾਪਸ ਬਚਦੀਆਂ ਉਹਨਾਂ ਦੇ ਵਿੱਚ ਸਾਈਨ ਬਰਕਰਾਰ ਰਹਿੰਦੀ ਆ, ਲੌਂਗ ਟਾਈਮ ਰਹਿੰਦੀ ਆ। ਜਦੋਂ ਗੱਡੀ ਦੇ ਉੱਪਰੋਂ ਲੈਮੀਨੇਸ਼ਨ ਹੀ ਆਊਟ ਹੋ ਗਿਆ ਰੇਗਮਰ ਦੇ ਨਾਲ, ਪੇਪਰ ਦੇ ਨਾਲ ਤੇ ਰਬਿੰਗ ਦੇ ਨਾਲ, ਤੇ ਪਿੱਛੇ ਕੁਝ ਬਚਣਾ ਵੀ ਚਾਹੀਦਾ ਹੈਗਾ ਜਿਹਦੇ ਵਿੱਚ ਕੋਈ ਸਾਈਨ ਬਰਕਰਾਰ ਰਵੇ। ਕਿਉਂ ਜਿਹੜੀ ਕਲਰ ਦੀ ਪ੍ਰੋਟੈਕਸ਼ਨ ਆ, ਕਲਰ ਦੀ ਜਿਹੜੀ ਮਤਲਬ ਕੁਆਲਿਟੀ ਆ, ਉਹ ਲੈਮੀਨੇਸ਼ਨ ਨੇ ਹੀ ਮਤਲਬ ਦੇਣੀ ਆ। ਕਲਰ ਦੀ ਬਚਾਅ ਆ ਜਿਹੜਾ ਕਲਰ ਦਾ, ਕਲਰ ਨੂੰ ਖਰਾਬ ਹੋਣ ਤੋਂ ਲੈਮੀਨੇਸ਼ਨ ਨਹੀਂ ਬਚਾਉਣਾ ਗਾ। ਲੈਮੀਨੇਸ਼ਨ ਵਧੀਆ ਕੁਆਲਿਟੀ ਦਾ ਲੱਗਦਾ ਤੇ ਤਿੰਨ ਲੇਅਰ ਲੱਗਦਾ ਆਪਣੇ ਕੋਲੇ, ਤੇ ਉਹ ਤਾਂ ਲੱਗੂਗਾ ਜੇ ਕਸਟਮਰ ਉਸ ਚੀਜ਼ ਦੀ ਜਿਹੜੀ ਹੈਗੀ ਆ ਰਕਮ, ਪੇਮੈਂਟ ਸਾਨੂੰ ਸਹੀ ਤਰੀਕੇ ਦੇ ਨਾਲ ਅਦਾ ਕਰੂਗਾ। ਜਦੋਂ ਬੰਦੇ ਕਹਿੰਦੇ ਨੇ ਵੀ ਨਹੀਂ ਜੀ ਫਲਾਨਾ ਬੰਦਾ ਤਾਂ ਇੰਨੇ 'ਚ ਕਰਦਾ, ਉਹ ਤਾਂ ਇੰਨੇ 'ਚ ਕਰਦੇ ਨੇ, ਬਾਈ ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਪਲੀਜ਼ ਕਿਸੇ ਦੇ ਕੰਮ ਨੂੰ ਕਿਸੇ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ। ਹੋ ਸਕਦਾ ਗਾ ਉਹ ਬੰਦੇ ਸਾਡੇ ਨਾਲੋਂ ਵੀ ਵਧੀਆ ਕਰਦੇ ਹੋਣ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਦੇ ਵੱਲੋਂ ਬਹੁਤ ਵਧੀਆ ਕਰਦੇ ਹਾਂ, ਪਰ ਇਸ ਚੀਜ਼ ਦਾ ਕੋਈ ਮਾਣ ਨਹੀਂ ਗਾ। ਸਾਡੇ ਨਾਲੋਂ ਪਰਾਂ ਉੱਪਰ ਵੀ ਕਾਰੀਗਰ ਬੈਠੇ ਨੇ ਜਿਹੜੇ ਕਿ ਸਾਡੇ ਨਾਲੋਂ ਵੀ ਵਧੀਆ ਕੰਮ ਕਰਦੇ ਨੇ। ਹੋ ਸਕਦਾ ਤੁਹਾਡੀ ਉਹਨਾਂ ਤੱਕ ਅਜੇ ਪਹੁੰਚ ਨਾ ਹੀ ਹੋਈ ਹੋਵੇ, ਜਿੱਦਣ ਤੁਹਾਡੀ ਉਹਨਾਂ ਤੱਕ ਪਹੁੰਚ ਹੋ ਗਈ ਤੇ ਹੋ ਸਕਦਾ ਤੁਸੀਂ ਸਾਨੂੰ ਕਹਿ ਦੋ ਵੀ ਯਾਰ ਆਹ ਕੰਮ ਤੁਹਾਡੇ ਨਾਲੋਂ ਵੀ ਵਧੀਆ ਕਰਦੇ ਨੇ। ਅਸੀਂ ਕਦੇ ਵੀ ਆਪਣੇ ਕੰਮ ਦੇ ਵਿੱਚ ਇਹ ਨਹੀਂ ਦੇਖਿਆ ਵੀ ਆਹ ਆਪਾਂ ਕਿੱਦਾਂ ਕੀਤਾ। ਅਸੀਂ ਹਰ ਵੇਲੇ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਧੀਆ ਤੋਂ ਵਧੀਆ ਮਟੀਰੀਅਲ ਲਾਉਣੇ ਆ। ਜੇ ਅਸੀਂ ਮਹਿੰਗਾ ਮਟੀਰੀਅਲ ਲਾਵਾਂਗੇ ਤਾਂ ਕਸਟਮਰ ਨੂੰ ਉਹਦੀ ਪੇਮੈਂਟ ਆ ਜਿਹੜੀ ਉਹ ਉੱਦਾਂ ਦੀ ਹੀ ਸਾਨੂੰ ਅਦਾ ਕਰਨੀ ਪੈਣੀ ਆ। ਇਹ ਗੱਲ ਮੈਂ ਅਕਸਰ ਆਪਣੀ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਜਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਆਪਣੇ ਨਾਲ ਜੁੜਨਾ ਕੁਆਲਿਟੀ ਕਰਕੇ ਜੁੜਨਾ ਗਾ, ਆਪਣੇ ਕੰਮ ਦੀ ਕੁਆਲਿਟੀ ਕਰਕੇ ਆਪਣੇ ਨਾਲ ਜੁੜੇ ਹੋਏ ਨੇ, ਨਾ ਕਿ ਪੈਸਿਆਂ ਕਰਕੇ। ਮੈਨੂੰ ਬਹੁਤ ਮਾਣ ਆ ਉਹਨਾਂ ਕਸਟਮਰਾਂ 'ਤੇ, ਅਸੀਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ ਜਿਹੜੇ ਸਾਡੇ ਕੰਮ ਨੂੰ ਮੂਹਰੇ ਰੱਖਦੇ ਨੇ ਤੇ ਜਿਹੜੀ ਪੈਸਿਆਂ ਦੀ ਗੱਲ ਆ ਉਹ ਬਾਅਦ ਚ ਕਰਦੇ ਨੇ। ਬਹੁਤ ਬੰਦੇ ਹੁੰਦੇ ਨੇ, ਉਹ ਕਹਿੰਦੇ ਨੇ ਬਾਈ ਜੀ ਪੈਸਿਆਂ ਦੀ ਪਰਵਾਹ ਨਹੀਂ ਸਾਨੂੰ ਕੋਈ, ਪਰ ਸਾਡਾ ਕੰਮ ਸਹੀ ਹੋਣਾ ਚਾਹੀਦਾ। ਸਹੀ ਕੰਮ ਤੁਹਾਡਾ ਤਾਂ ਹੋਊਗਾ ਜੇ ਤੁਸੀਂ ਉਹਦੀ ਪੇਮੈਂਟ ਸਹੀ ਤਰੀਕੇ ਨਾਲ ਸਾਨੂੰ ਅਦਾ ਕਰੋਗੇ, ਕਿਉਂਕਿ ਸਾਡੇ ਖਰਚੇ ਨੇ ਜਿਹੜੇ ਉਹਦੇ ਮਟੀਰੀਅਲ ਦੇ ਉੱਪਰ ਆਮ ਮਟੀਰੀਅਲ ਦੇ ਨਾਲੋਂ ਕਾਫੀ ਜ਼ਿਆਦਾ ਆ ਜਾਂਦੇ। ਤੇ ਇਹ ਇੱਕ ਆਪਾਂ ਗੱਲ ਕਰਨੀ ਸੀ ਪੁਆਇੰਟ ਤੇ। ਤੇ ਉਸ ਤੋਂ ਬਾਅਦ ਗੱਡੀ ਦੀ ਜਿਹੜੀ ਵੀਡੀਓ ਆ ਮੈਂ ਤੁਹਾਨੂੰ ਸਾਰੀ ਪੂਰੀ ਦਿਖਾਊਂਗਾ, ਤੁਸੀਂ ਗੱਡੀ ਨੂੰ ਦੇਖਿਓ। ਦੇਖ ਕੇ ਤੁਹਾਨੂੰ ਕਿਸੇ ਵੀ ਆਪਣੇ ਕੰਮ ਦੇ ਵਿੱਚ ਦੇਖਣ ਤੋਂ ਬਾਅਦ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਮੇਰਾ ਵੀਰ ਤੁਸੀਂ ਸਾਡੇ ਨਾਲ ਰਾਬਤਾ ਜ਼ਰੂਰ ਕਾਇਮ ਕਰਿਆ ਕਰੋ, ਕਮੈਂਟਾਂ ਰਾਹੀਂ ਜਾਂ ਫੋਨ ਕਰਕੇ। ਸਾਡੇ ਕੰਮ ਦੇ ਵਿੱਚ ਰਹੀ ਹੋਈ ਕੋਈ ਵੀ ਕਮੀ ਪੇਸ਼ੀ ਆ ਤੁਸੀਂ ਸਾਨੂੰ ਉਹ ਧਿਆਨ ਦੇ ਵਿੱਚ ਕਰਵਾਓ, ਅਸੀਂ ਤੁਹਾਡੇ ਦੱਸੇ ਹੋਏ ਪੁਆਇੰਟ ਦੇ ਉੱਪਰ ਫੋਕਸ ਕਰਾਂਗੇ ਤਾਂ ਜੋ ਕਿ ਕੰਮ ਦੀ ਕੁਆਲਿਟੀ ਹੋਰ ਵੀ ਵਧੀਆ ਬਣ ਸਕੇ। ਅਸੀਂ ਚਾਹੁੰਦੇ ਹਾਂ ਵੀ ਕਸਟਮਰ ਪੈਸੇ ਦੇ ਰਿਹਾ ਹੈਗਾ, ਉਹਦਾ ਕੰਮ ਵਧੀਆ ਹੋਵੇ, ਸੋਹਣਾ ਹੋਵੇ, ਉਹਦੇ ਕੰਮ ਦੀ ਜਿਹੜੀ ਕੁਆਲਿਟੀ ਆ ਉਹਨੂੰ ਦਿੱਤੀ ਜਾਵੇ ਤੇ ਉਹਦੇ ਪੈਸਿਆਂ ਦਾ ਜਿਹੜਾ ਮੁੱਲ ਆ ਉਹ ਪੂਰਾ ਪੂਰਾ ਮੁੜਨਾ ਚਾਹੀਦਾ ਗਾ ਆਪਣੇ ਕੰਮ ਕਰਨ ਤੋਂ ਬਾਅਦ। ਤੇ ਬਾਕੀ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦੇਵਾਂ ਵੀ ਹਸਪੀਟਲ ਦੇ ਵਿੱਚੋਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਪੇਸ਼ੈਂਟ ਹੀ ਠੀਕ ਹੋ ਕੇ ਜਾਣ, ਕਈਆਂ ਦੀ ਡੈਥ ਵੀ ਹੋ ਜਾਂਦੀ ਹੈ, ਕਈਆਂ ਨੂੰ ਉਹ ਹਸਪੀਟਲ ਛੱਡ ਕੇ ਦਵਾਈ ਕਿਤੋਂ ਹੋਰ ਸੂਟ ਕਰ ਜਾਂਦੀ ਹੈ। ਸਾਡੇ ਕੰਮ ਦੇ ਵਿੱਚ ਵੀ ਸਾਡੇ ਤੋਂ ਬਹੁਤ ਕਮੀਆਂ ਰਹਿ ਜਾਂਦੀਆਂ ਨੇ, ਵਧੀਆ ਤਰੀਕੇ ਨਾਲ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਕਮੀਆਂ ਰਹਿ ਜਾਂਦੀਆਂ ਨੇ। ਬਟ ਗੱਲ ਇੱਦਾਂ ਨਹੀਂ ਵੀ ਜੇ ਕਮੀਆਂ ਰਹਿ ਜਾਂਦੀਆਂ ਨੇ ਪਰ ਅਸੀਂ ਉਹਨਾਂ ਕਮੀਆਂ ਨੂੰ ਠੀਕ ਕਰਨ ਦੀ ਜੁਰਤ ਵੀ ਰੱਖਦੇ ਹਾਂ। ਜੇ ਕੰਮ ਦੇ ਵਿੱਚ ਕੋਈ ਪ੍ਰੋਬਲਮ ਰਹਿ ਗਈ ਤਾਂ ਉਹਨੂੰ ਦੁਬਾਰਾ ਅਸੀਂ ਸਹੀ ਕਰਨ ਦੀ ਜੁਰਤ ਰੱਖਦੇ ਹਾਂ, ਸਾਡੇ ਕੋਲੇ ਉਹਦਾ ਕੋਈ ਨਾ ਕੋਈ ਤੋੜ ਨਿਚੋੜ ਹੁੰਦਾ ਗਾ। ਇਹ ਨਹੀਂ ਹੈਗਾ ਵੀ ਅਸੀਂ ਹੱਥ ਖੜ੍ਹੇ ਕਰ ਦਾਂਗੇ ਵੀ ਸਾਡੇ ਵੱਸ ਚੋਂ ਬਾਹਰ ਆ ਕੰਮ। ਪਰ ਕਈ ਵਾਰੀ ਕੋਈ ਇੱਦਾਂ ਦਾ ਪੜਾਅ ਵੀ ਬਣ ਗਿਆ, ਹੋ ਗਈ ਕੋਈ ਸੌ ਦੇ ਵਿੱਚੋਂ ਇੱਕ ਪਰਸੈਂਟ ਮਿਸਟੇਕ ਵੀ ਹੱਥ ਖੜ੍ਹੇ ਕਰਨੇ ਪੈ ਜਾਣ, ਉਹਦੇ ਵਿੱਚ ਵੀ ਆਪਾਂ ਨੂੰ ਕੋਈ ਸ਼ਰਮ ਨਹੀਂ ਹੈਗੀ, ਕਿਉਂ ਕਾਰਾਗਰੀ ਦੇ ਘਰ ਬਹੁਤ ਦੂਰ ਨੇ। ਕਿਸੇ ਟਾਈਮ ਸਾਤੋਂ ਕੋਈ ਕੰਮ ਅੜ ਜੇ ਤਾਂ ਅਸੀਂ ਕਹਿ ਸਕਦੇ ਹਾਂ ਬਾਈ ਜੀ ਕਿਤੇ ਹੋਰ ਟਰਾਈ ਕਰ ਲਓ ਵੀ ਸਾਡੇ ਕੋਲੋਂ ਇਹ ਅੜ ਗਿਆ। ਪਰ ਇੱਦਾਂ ਤੱਕ ਅੱਜ ਤੱਕ ਮਤਲਬ ਇੱਦਾਂ ਦੀ ਕੋਈ ਪ੍ਰੋਬਲਮ ਸਾਨੂੰ ਆਈ ਨਹੀਂ ਹੈਗੀ ਤੇ ਸਾਡੀ ਚਾਹਤ ਆ ਵੀ ਆਵੇ ਵੀ ਨਾ। ਪਰ ਕਲਰ ਹੀ ਮਾਰਕੀਟ ਦੇ ਵਿੱਚ ਬਹੁਤ ਜਿਹੜੇ ਹੈਗੇ ਨੇ ਗੱਡੀਆਂ ਦੇ ਵੱਖਰੇ ਵੱਖਰੇ ਆ ਰਹੇ ਨੇ, ਮਿਹਨਤ ਬਹੁਤ ਆਉਂਦੀ ਆ ਕਲਰ ਮੈਚਿੰਗ ਦੇ ਉੱਪਰ, ਸਾਰਾ ਸਾਰਾ ਦਿਨ ਕਲਰ ਮੈਚਿੰਗ ਦੇ ਉੱਪਰ ਲੰਘ ਜਾਂਦਾ ਕਈ ਵਾਰੀ, ਇੱਦਾਂ ਦੇ ਕਲਰ ਹੁੰਦੇ ਨੇ। ਤੇ ਪਰ ਮੇਰੀ ਬੇਨਤੀ ਇਹੀ ਆ ਵਾਰ-ਵਾਰ ਕਸਟਮਰਾਂ ਨੂੰ ਵੀ ਕੰਮ ਦਾ ਜਿਹੜਾ ਮੁੱਲ ਆ, ਕੰਮ ਦੀ ਜਿਹੜੀ ਮਤਲਬ ਪੇਮੈਂਟ ਆ ਉਹ ਤੁਸੀਂ ਪੂਰੀ ਦਿਵੋ। ਜਿੱਦਾਂ ਦਾ ਤੁਸੀਂ ਅਗਲੇ ਨੇ ਅਗਲੇ ਨੇ ਤੁਹਾਨੂੰ ਕਿਹਾ ਵੀ ਅਸੀਂ ਇੱਦਾਂ ਦਾ ਕੰਮ ਤੁਹਾਨੂੰ ਕਰਕੇ ਦੇਣਾ ਵਾ, ਉਹ ਤੁਹਾਡੇ ਪੇਮੈਂਟ ਦੇਣ ਤੋਂ ਬਾਅਦ ਹੀ ਹੋਊਗਾ। ਜੇ ਤੁਸੀਂ ਸਹੀ ਮੁੱਲ ਦੇਵੋਗੇ ਤਾਂ ਅਗਲੇ ਨੇ ਕੰਮ ਸਹੀ ਕਰਨਾ, ਨਹੀਂ ਤਾਂ ਉਹਨੇ ਬਚਾਉਣੇ ਹੀ ਨੇ ਪੈਸੇ। ਮਹਿੰਗੀਆਂ ਗੱਡੀਆਂ ਨੇ ਬਾਈ, ਵੀਹ ਵੀਹ ਲੱਖ, ਪੱਚੀ ਪੱਚੀ ਲੱਖ, ਤੀਹ ਤੀਹ ਲੱਖ ਦੀਆਂ ਗੱਡੀਆਂ ਨੇ, ਤੇ ਇੱਕ ਬੰਦਾ ਪੰਜ ਚਾਰ ਹਜ਼ਾਰ ਰੁਪਏ ਦੀ ਕਿਰਸ ਕਰਕੇ ਕਿਸੇ ਸਸਤੇ ਮਟੀਰੀਅਲ ਦੇ ਵਿੱਚ ਕੰਮ ਕਰਵਾ ਲੈਂਦਾ। ਉਹਦੇ ਵਿੱਚ ਕਾਰਾਗਰੀ ਕਰਨ ਵਾਲੇ ਬੰਦੇ ਦਾ ਵੀ, ਜਿਹੜਾ ਬੰਦਾ ਕਾਰੀਗਰ ਹੈਗਾ, ਪੇਂਟਰ ਹੈ, ਡੈਂਟਰ, ਉਹਦਾ ਵੀ ਕੋਈ ਕਸੂਰ ਨਹੀਂ। ਜਦੋਂ ਪੇਮੈਂਟ ਹੀ ਨਹੀਂ ਪੂਰੀ ਦੇਣੀ, ਅਗਲੇ ਨੇ ਪੈਸੇ ਤਾਂ ਬਚਾਉਣੇ ਹੀ ਨੇ ਬਾਈ, ਠੀਕ ਹੈ ਨਾ? ਤੁਸੀਂ ਅਗਲੇ ਨੂੰ ਕਹੋ ਵੀ ਪੈਸੇ ਠੋਕ ਕੇ ਲੈ ਭਰਾਵਾ, ਸਾਡਾ ਕੰਮ ਸਹੀ ਕਰਕੇ ਦੇ। ਇਹ ਗੱਲ ਜਿਹੜੀ ਹੈਗੀ ਆ ਉਹ ਬਿਲਕੁਲ ਸਹੀ ਬਣਦੀ। ਸੋ ਮੈਂ ਆਪਣੇ ਉਹਨਾਂ ਭੈਣਾਂ ਭਰਾਵਾਂ ਦਾ thank you ਕਰਦਾ ਦਿਲੋਂ, ਧੰਨਵਾਦੀ ਉਹਨਾਂ ਦੇ ਜਿਹੜੇ ਸਪੋਰਟ ਕਰਦੇ ਨੇ ਆਪਣੇ ਕੰਮ ਦੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਕੀਤਾ ਹੋਇਆ। ਜਿਹੜੇ ਰਹਿੰਦੇ ਨੇ ਉਹ ਵੀ ਮੇਰਾ ਵੀਰ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਣੀਆਂ ਕੰਮ ਦੀਆਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਪੈਂਦੀਆਂ ਰਹਿੰਦੀਆਂ ਨੇ। ਇਹਨਾਂ ਦੇ ਵਿੱਚੋਂ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ ਜ਼ਰੂਰ ਮਿਲੂਗਾ। ਹਰ ਇੱਕ ਬੰਦੇ ਕੋਲੇ ਆਪਣੀ ਕੋਈ ਨਾ ਕੋਈ ਗੱਡੀ ਘਰ ਦੇ ਵਿੱਚ ਰੱਖੀ ਹੋਈ ਆ, ਦੋ ਦੋ ਵੀ ਰੱਖੀਆਂ ਹੋਈਆਂ ਨੇ। ਤੁਹਾਨੂੰ ਸਿੱਖਣ ਨੂੰ ਜ਼ਰੂਰ ਮਿਲੂਗਾ ਇਹਦੇ ਵਿੱਚੋਂ, ਕਿੱਦਾਂ ਤੁਸੀਂ ਕੰਮ ਕਰਵਾਉਣਾ, ਕਿੱਦਾਂ ਤੁਸੀਂ ਕਰਨਾ। ਜਿਵੇਂ ਮੈਂ ਹੁਣ ਤੁਹਾਨੂੰ ਦੱਸਿਆ ਵੀ ਥ੍ਰੀ ਲੇਅਰ ਲੈਮੀਨੇਸ਼ਨ ਅਪਲਾਈ ਕਰਦੇ ਆ। ਤੁਸੀਂ ਕਦੋਂ ਜਾ ਕੇ ਕਿਤੇ ਕੰਮ ਕਰਵਾਓਗੇ, ਅਗਲੇ ਨੂੰ ਪੁੱਛੋਗੇ, ਦੱਸੋ ਵੀ ਤੁਸੀਂ ਇਹਦੇ ਤੇ ਲੈਮੀਨੇਸ਼ਨ ਕਿੰਨੇ ਲੇਅਰ ਦਾ ਅਪਲਾਈ ਕਰੋਗੇ, ਉਹ ਬੰਦੇ ਨੂੰ ਪਤਾ ਲੱਗ ਜਾਣਾ ਵੀ ਇਹ ਬੰਦਾ ਨੌਲੇਜ ਰੱਖਦਾ। ਤੁਹਾਡੀ ਨੌਲੇਜ ਦੇ ਵਿੱਚ ਵਾਧਾ ਵੀ ਜ਼ਰੂਰ ਹੋਊਗਾ। ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ, ਮੇਰਾ ਵੀਰੋ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿ ਅੱਗੇ ਦੀ ਅੱਗੇ ਉਹਨਾਂ ਕਸਟਮਰਾਂ ਤੱਕ ਪਹੁੰਚਦੀ ਹੋ ਜੇ ਜਿਹੜੇ ਕਿ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ। ਤੇ ਹੁਣ ਆਪਾਂ ਥੋੜੀ ਜਿਹੀ ਵੀਡੀਓ ਆ ਜਿਹੜੀ ਨਾਲ ਕੰਮ ਦੀ ਉਹ ਚਲਾਵਾਂਗੇ, ਉਹ ਤੁਸੀਂ ਸਾਰੀ ਦੇਖਿਓ ਤੇ ਦੱਸਿਓ ਤੁਹਾਨੂੰ ਆਪਣਾ ਕੰਮ ਕਿੱਦਾਂ ਲੱਗਿਆ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank you ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ V S motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਉਹੀ ਗੱਡੀ ਕੀਆ ਜਿਹਦੀ ਆਪਾਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ। ਕਸਟਮਰ ਨੇ ਇਹਦੇ ਪਹਿਲਾਂ ਤਿੰਨ ਪੀਸ ਪੇਂਟ ਕਰਵਾਏ ਸੀ, ਡਰਾਈਵਰ ਸਾਈਡ ਦੀਆਂ ਦੋਨੋਂ ਵਿੰਡੋਆਂ ਤੇ ਕੰਡਕਟਰ ਸਾਈਡ ਦੀ ਬੈਕ ਵਿੰਡੋ, ਜਿਹੜੇ ਕਿ ਕਲਰ ਦਾ ਫਰਕ ਹੋਣ ਕਰਕੇ ਆਪਣੇ ਕੋਲ ਗੱਡੀ ਦੁਬਾਰਾ ਕੰਮ ਕਰਵਾਉਣ ਵਾਸਤੇ ਆਈ ਆ। ਇਹੀ ਪੀਸ ਆਪਾਂ ਤਿੰਨੋਂ ਇਹਦੇ ਦੁਬਾਰਾ ਰੀਪੇਂਟ ਕਰਨੇ ਨੇ ਤੇ ਨਾਲ ਐਕਸਟਰਾ ਇਹਦੀ ਡਿੱਗੀ ਤੇ ਬੋਨਟ ਦੀ ਮੂਹਰੋਂ ਟੱਚਿੰਗ ਕਰਨੀ ਆ। ਜਿਹੜੀਆਂ ਤਾਕੀਆਂ ਦੀਆਂ ਵਿੰਡੋਆਂ ਦੀਆਂ ਜਿਹੜੀਆਂ ਡਾਈਆਂ ਸੀਗੀਆਂ ਪ੍ਰੋਪਰ, ਉਹ ਵੀ ਸਹੀ ਨਹੀਂ ਸੀ। ਤਿੰਨੋਂ ਪੀਸਾਂ ਦੀਆਂ ਡਾਈਆਂ ਆਪਾਂ ਨੂੰ ਦੁਬਾਰਾ ਤਿਆਰ ਕਰਨੀਆਂ ਪਈਆਂ ਨੇ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿਵੇਂ ਆਪਾਂ ਗੱਲ ਕੀਤੀ ਸੀ ਕਿ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਜਿਹੋ ਜਿਹਾ ਤੁਸੀਂ ਗੁੜ ਪਾਵੋਗੇ ਉਦਾਂ ਦਾ ਹੀ ਮਿੱਠਾ ਹੋਣਾ। ਇਹ ਕਹਾਵਤਾਂ ਜਿਹੜੀਆਂ ਬਣੀਆਂ ਨੇ, ਇਹਨਾਂ ਦੇ ਵਿੱਚ ਕੋਈ ਤੋੜ ਨਿਚੋੜ ਹੈਗਾ, ਇਹ ਤਾਂਹੀਓ ਬਣੀਆਂ ਨੇ। ਇਸ ਕਰਕੇ ਤੁਸੀਂ ਕਦੇ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਨਾ ਕਰਿਆ ਕਰੋ ਵੀ ਸਾਡਾ ਕੰਮ, ਕੋਈ ਵੀ ਕੰਮ ਆ, ਚਾਹੇ ਕੋਈ ਲੱਕੜ ਦਾ ਜਾਂ ਮਤਲਬ ਕੋਈ ਪਲੰਬਰ ਦਾ ਜਾਂ ਕੋਈ ਵੀ ਕੰਮ, ਵੀ ਸਾਡਾ ਕੰਮ ਸਸਤਾ ਹੋ ਜੇ। ਤੁਸੀਂ ਅਗਲੇ ਨੂੰ ਜਿਹੜੀ ਉਹਦੀ ਪੇਮੈਂਟ ਹੈ ਉਹ ਪੂਰੀ ਅਦਾ ਕਰੋ ਤੇ ਕੰਮ ਦੀ ਕੁਆਲਿਟੀ ਤੁਸੀਂ ਅਗਲੇ ਨੂੰ ਕਹਿ ਕੇ ਲਵੋ ਵੀ ਸਾਨੂੰ ਕੰਮ ਦੀ ਕੁਆਲਿਟੀ ਚਾਹੀਦੀ ਆ, ਪੈਸੇ ਤੂੰ ਜਿੰਨੇ ਮੰਗੇ ਨੇ ਆ ਚੱਕ ਤੈਨੂੰ ਦਿੰਨੇ ਆ।
ਕੰਮ ਦੀ ਸਾਨੂੰ ਜਿਹੜੀ ਕੁਆਲਿਟੀ ਆ ਉਹ ਤੁਸੀਂ ਦੇਵੋ। ਕਲਰ ਦੀ ਆਪਾਂ ਗੱਲ ਕਰੀਏ ਤੇ ਕਲਰ ਦਾ ਨੇਮ ਹੈਗਾ ਗਲੇਸੀਅਰ ਪਰਲ ਵਾਈਟ। ਆਪਾਂ ਬਿਲਕੁਲ ਨਵਾਂ ਸ਼ੇਡ ਸੀਗਾ ਇਹ, ਕਸਟਮਰ ਨੂੰ ਇਹ ਗੱਲ ਕਹਿ ਕੇ ਗੱਡੀ ਹੈਂਡਓਵਰ ਕੀਤੀ ਸੀ ਵੀ ਭਾਈ ਸਾਹਿਬ ਜੀ, ਸਾਨੂੰ ਇਸ ਦੇ ਨਾਲ ਵਾਲੇ ਪੀਸਾਂ ਤੇ ਫੇਟ ਆਊਟ ਮਾਰਨਾ ਪੈ ਸਕਦਾ, ਕਿਉਂਕਿ ਜਿਹੜਾ ਇਹਦਾ ਪਰਲ ਹੈਗਾ ਉਹ ਪਰਲ ਇੰਨਾ ਪਤਲਾ ਹੈਗਾ ਕਿ ਉਹ ਵੇਸ ਨੂੰ ਮਤਲਬ ਕਵਰਿੰਗ ਆ ਜਿਹੜੀ ਵੇਸ ਦੀ ਬਹੁਤ ਘੱਟ ਕਰਦਾ ਗਾ। ਇਹਦਾ ਦਾਣਾ ਬਹੁਤ ਬਰੀਕ ਆ ਪਰਲ ਦਾ, ਪਰਲ ਦਾ ਦਾਣਾ ਬਹੁਤ ਬਰੀਕ ਹੋਣ ਕਰਕੇ ਇਹਦੀ ਕਵਰਿੰਗ ਬਹੁਤ ਜਿਹੜੀ ਹੈਗੀ ਆ ਘੱਟ ਹੈਗੀ। ਪਰ ਆਪਾਂ ਬਹੁਤ ਜ਼ਿਆਦਾ ਦਿਲੋਂ ਤਨੋਂ ਮਨੋਂ ਇਸ ਗੱਡੀ ਦੇ ਉੱਤੇ ਮਿਹਨਤ ਕੀਤੀ ਕਿ ਕਲਰ ਹੀ ਇੰਨਾ ਸੋਹਣਾ ਮੈਚ ਹੋਇਆ ਕਿ ਆਪਾਂ ਨੂੰ ਨਾਲ ਵਾਲੇ ਪੀਸ ਦੇ ਉੱਤੇ ਕਿਸੇ ਦੇ ਉੱਤੇ ਫੇਟ ਆਊਟ ਮਾਰਨ ਦੀ ਜ਼ਰੂਰਤ ਪਈ ਹੋਈ ਨਹੀਂ। ਆਪਾਂ ਇਹਦੇ ਬਿਲਕੁਲ ਜਿਹੜੇ ਹੈਗੇ ਨੇ ਸਿੰਗਲ ਪੀਸ ਪੇਂਟ ਕੀਤੇ ਨੇ ਦੋਨੇ ਵਿੰਡੋਆਂ, ਕਨੈਕਟਰ ਸਾਈਡ ਦੀ ਬੈਕ ਵਿੰਡੋ, ਬੋਨਟ ਦੀ ਵੀ ਓਨੀ ਕੀ ਟੱਚਿੰਗ ਕੀਤੀ ਆ ਆਪਾਂ, ਡਿੱਗੀ ਦੀ ਵੀ ਓਨੀ ਕੀ ਟੱਚਿੰਗ ਕੀਤੀ ਆ। ਬਹੁਤ ਸੋਹਣਾ ਕੰਮ ਹੋਇਆ ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਨਾਲੇ thank you ਆ ਉਹਨਾਂ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਆਪਣੇ ਕੰਮ ਦੀਆਂ ਵੀਡੀਓ ਨੂੰ ਦੇਖ ਕੇ, ਲਾਈਕ ਕਮੈਂਟ ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਕੀਤਾ ਹੋਇਆ ਫੋਲੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, thank you. ਜਿਨ੍ਹਾਂ ਨੇ ਨਹੀਂ ਕੀਤਾ ਉਹ ਮੇਰਾ ਵੀਰ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਕੰਮ ਦੀਆਂ ਜਿਹੜੀਆਂ ਵੀਡੀਓ ਨੇ ਉਹ ਨਿੱਤ ਨਵੀਆਂ ਪੈਂਦੀਆਂ ਰਹਿੰਦੀਆਂ ਨੇ, ਜਿਹਦੇ ਨਾਲ ਤੁਹਾਡੀ ਵੀ ਨੌਲੇਜ ਦੇ ਵਿੱਚ ਵਾਧਾ ਹੁੰਦਾ ਤੇ ਨਾਲੇ ਵੀਡੀਓ ਉਸ ਕਸਟਮਰ ਤੱਕ ਪਹੁੰਚ ਜਾਂਦੀ ਆ ਜਿਹੜੇ ਬੰਦੇ ਸੋਹਣਾ ਕੰਮ ਕਰਵਾਉਣ ਦੇ ਚਾਹਵਾਨ ਹੁੰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਪਰ ਸਾਡਾ ਕੰਮ ਸੋਹਣਾ ਹੋਣਾ ਚਾਹੀਦਾ। ਉਹਨਾਂ ਕਸਟਮਰਾਂ ਤੱਕ ਵੀਡੀਓ ਪਹੁੰਚ ਜਾਂਦੀ ਆ ਤੇ ਬੜੇ ਬੰਦੇ ਨੇ ਜਿਹੜੇ ਸਾਡੇ ਤੱਕ ਪਹੁੰਚ ਕਰਦੇ ਨੇ ਤੇ ਅਸੀਂ ਉਹਨਾਂ ਦੀ ਪੂਰੀ ਕੰਮ ਦੇ ਵਿੱਚ ਤਸੱਲੀ ਕਰਵਾ ਕੇ ਜਿਹੜੀ ਹੈਗੀ ਆ ਉਹਨਾਂ ਨੂੰ ਦਿੰਨੇ ਆ। ਮੇਰਾ ਵੀਰ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ ਜਿਹੜੇ ਰਹਿੰਦੇ ਨੇ। ਮੈਂ ਦੁਬਾਰਾ ਫੇਰ ਕਹਿਣਾ ਵੀ thank you ਉਹਨਾਂ ਦਾ ਜਿਹੜੇ ਸਪੋਰਟ ਕਰਦੇ ਨੇ ਕੰਮ ਦੀਆਂ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ, thank you.